ਕੀ ਮਸਲਾ ਜੀ ਤੁਸੀਂ ਇੱਥੇ ਆਏ?
ਇਹ ਤਾਂ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਚਲਾਇਆ ਹੋਇਆ, ਉਹਦੇ ਸੰਬੰਧ ਵਿੱਚ ਮੁਹੱਲਾ ਨਿਵਾਸੀਆਂ ਨਾਲ ਮੀਟਿੰਗ ਕੀਤੀ ਆ। ਜਿਹੜੇ ਮੁਹੱਲਾ ਨਿਵਾਸੀ ਵੀ ਚਾਹੁੰਦੇ ਆ ਵੀ ਅਸੀਂ ਪ੍ਰਸ਼ਾਸਨ ਦੀ ਵੱਧ ਤੋਂ ਵੱਧ ਮਦਦ ਕਰਾਂਗੇ, ਤੇ ਉਸ ਸੰਬੰਧ ਵਿੱਚ ਇਹ ਮੁਹੱਲਾ ਵਾਸੀਆਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਹਨਾਂ ਨਾਲ ਡਿਸਕਸ ਕੀਤੇ ਗਏ ਇਸ਼ੂ। ਹਾਂਜੀ।
ਕੋਈ ਨਸ਼ੇ ਵਗੈਰਾ ਦਾ ਇੱਧਰ ਕਿਸ ਤਰ੍ਹਾਂ ਕੋਈ ਫੜਿਆ ਗਿਆ?
ਨਹੀਂ, ਨਹੀਂ, ਕੋਈ ਫੜਿਆ ਨਹੀਂ ਗਿਆ ਗਾ, ਕੋਈ ਇਹੋ ਜਿਹੇ ਇੱਥੇ ਨਹੀਂ ਗਾ। ਫਿਰ ਵੀ ਇਹਨਾਂ ਨੂੰ ਜੇ ਕੋਈ ਇਹਨਾਂ ਨੂੰ ਕੋਈ ਟਿਪਸ ਜਾਂ ਕੋਈ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ, ਉਹਦੇ ਬਾਰੇ ਇਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਗਈ ਆ। ਆਪਦੇ ਮੋਬਾਇਲ ਨੰਬਰ 'ਤੇ ਇਹਨਾਂ ਨੂੰ ਮਿਲ ਕੇ ਆਪਦੇ ਬਾਰੇ ਚਾਨਣਾ ਪਾਇਆ ਗਿਆ ਵੀ ਤੁਸੀਂ ਸਾਨੂੰ ਕਦੇ ਕਿਸੇ ਸਮੇਂ ਵੀ ਜਾਣਕਾਰੀ ਦੇ ਸਕਦੇ ਹੋ।
ਲਵਲੀ ਜੀ, ਕੀ ਮੈਟਰ ਜੀ?
ਇੱਦਾਂ ਹੈ ਜੀ, ਵਾਰਡ ਨੰਬਰ 4 ਦੇ ਵਿੱਚ ਮੁਹੱਲੇ 'ਚ ਖੜ੍ਹੇ ਆ, ਨੈਸ਼ਨਲ ਕਲੋਨੀ 'ਚ। ਇੱਥੇ ਸਾਡੇ SHO ਸਾਹਿਬ ਗੁਰਦਰਸ਼ਨ ਸਿੰਘ ਨੇ ਥੋੜ੍ਹੇ ਦਿਨ ਪਹਿਲਾਂ ਹੀ ਜੁਆਇਨ ਕੀਤਾ ਔਰ ਮੁਹੱਲਿਆਂ ਕੰਨੀ, ਨਿਵਾਸੀਆਂ ਕੰਨੀ ਇਹ ਬੇਨਤੀ ਸੀ ਇਹਨਾਂ ਨੂੰ ਕਿ ਇੱਥੇ ਨਾ ਰਾਤ ਨੂੰ ਜਿਹੜੀ ਮਟੀਰੀਅਲ ਬਹੁਤ ਤੁਰੀ ਫਿਰਦੀ ਹੈ ਮੋਟਰਸਾਈਕਲਾਂ 'ਤੇ, ਕਦੀ ਕਿਸੇ ਗਰੀਬ ਬੰਦੇ ਨੂੰ ਫੜ ਕੇ ਉਹਦੇ 'ਤੇ ਅਟੈਕ ਕਰਦੇ ਆ। ਸੋ ਇਹਨਾਂ ਨੂੰ ਸਾਰੀਆਂ ਅਸੀਂ ਪ੍ਰੋਬਲਮਾਂ ਮੁਹੱਲੇ ਵਾਲਿਆਂ ਨੇ ਦੱਸੀਆਂ। ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਜਿਹੜੀ ਹੈਗੀ ਪੈਟਰੋਲੀਅਮ ਵਾਲੇ ਬੰਦੇ ਵੀ ਭੇਜਾਂਗੇ ਔਰ ਖੁਦ ਵੀ ਇੱਥੇ ਗੇੜਾ ਰੱਖਾਂਗੇ ਤੇ ਕੋਈ ਵੀ ਇੱਦਾਂ ਦੀ ਕੋਈ ਜਿਹੜੀ ਕੋਈ ਕ੍ਰਾਈਮ ਹੋਊਗਾ ਜਾਂ ਕੋਈ ਨਸ਼ੇ ਵਿਰੁੱਧ ਕੋਈ ਵੀ, ਜਿਵੇਂ ਸਰਕਾਰ ਚੱਲ ਰਹੀ ਹੈ ਕਿ ਨਸ਼ੇ ਵਿਰੁੱਧ ਬਹੁਤ ਸਖਤ ਐਕਸ਼ਨ ਲਏ ਜਾ ਰਹੇ ਹੈ ਔਰ ਕਾਫੀ ਇਹਦਾ ਪ੍ਰਭਾਵ ਵੀ ਪਿਆ, ਤਾਂ ਹੁਣ ਲੋਕ ਜਾਗਰਤ ਹੋ ਰਹੇ ਹੈ। ਸੋ ਲੋਕਾਂ ਨੇ ਡਿਮਾਂਡ ਕੀਤੀ ਸੀ ਕਿ ਸਾਨੂੰ ਵੀ SHO ਸਾਹਿਬ ਆ ਕੇ ਮਿਲਣ ਤੇ ਉਹ ਇਹ ਆਏ ਹੈ ਔਰ ਇਹਨਾਂ ਨੇ ਪੂਰਾ ਕਿਹਾ ਵੀ ਅਸੀਂ ਤੁਹਾਡੇ ਨਾਲ ਹੈ ਔਰ ਜੋ ਵੀ ਇੱਦਾਂ ਦੀ ਕੋਈ ਅਨਸਰ, ਸ਼ਰਾਰਤੀ ਅਨਸਰ ਹੋਣਗੇ, ਉਹਨਾਂ 'ਤੇ ਸਖਤ ਕਾਰਵਾਈ ਕਰਨਗੇ।
ਰਿਤੂ ਜੀ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਜੀ, SHO ਸਾਹਿਬ ਨਾਲ ਅੱਜ ਸਾਡੀ ਮੀਟਿੰਗ ਸੀ। ਸਾਡੀ ਇੱਕ ਵਾਰੀ ਸਿੰਗਲ ਕਾਲ ਕਰਨ ਤੇ SHO ਸਾਹਿਬ ਇੱਥੇ ਆਏ। ਪਰਸੋਂ ਰਾਤ ਨੂੰ ਇੱਥੇ ਇੱਕ ਵਾਰਦਾਤ ਹੋਈ ਸੀ, ਇੱਕ ਬਜ਼ੁਰਗ ਆਪਦਾ ਸਮਾਨ ਰੇਹੜੀ ਲੈ ਕੇ ਆ ਰਹੇ ਸੀਗੇ ਤੇ ਉਸ ਤੋਂ ਬਾਅਦ ਕੀ ਹੋਇਆ, ਕੋਈ ਲੜਕੇ ਪਿੱਛੋਂ ਹੀ ਉਹਨਾਂ ਦੇ ਮਗਰ ਲੱਗੇ ਆਏ ਸੀਗੇ। ਉਹਨਾਂ ਤੋਂ ਨਾਲੇ ਤਾਂ ਸਮਾਨ ਖੋਹ ਲਿਆ ਉਹਨਾਂ ਨੇ, ਪੈਸੇ ਖੋਹ ਲਏ ਤੇ ਉਹਨਾਂ ਦੇ ਕੱਪੜੇ ਵੀ ਫਾੜਤੇ। ਉਹ ਕੈਮਰਿਆਂ ਦੇ ਵਿੱਚ ਉਹਨਾਂ ਦੀ ਰਿਕਾਰਡਿੰਗ ਆ ਚੁੱਕੀ ਹੈ ਤੇ ਉਹਨਾਂ ਤੇ ਕਾਰਵਾਈ ਵੀ ਥਰਮਲ ਥਾਣੇ ਦੇ ਵਿੱਚ ਚੱਲ ਰਹੀ ਹੈ। ਤੇ ਉਸ ਤੋਂ ਬਾਅਦ ਅੱਜ SHO ਸਾਹਿਬ ਨਾਲ ਮੀਟਿੰਗ ਸੀ, ਜਿਸ ਦੇ ਵਿੱਚ ਕਿ ਤੁਸੀਂ ਦੇਖ ਰਹੇ ਹੋ ਸਾਰੇ ਮੁਹੱਲਾ ਨਿਵਾਸੀ ਆਏ ਹੋਏ ਹੈ ਤੇ ਸਾਰਾ ਮੁਹੱਲਾ ਨਿਵਾਸੀਆਂ ਦਾ thank ਹੈ ਤੇ ਆਪਣੇ SHO ਸਾਹਿਬ ਦਾ ਬਹੁਤ ਜ਼ਿਆਦਾ thank ਹੈ। ਤੇ ਪ੍ਰਦੀਪ ਜੀ ਨੇ ਜੀ, ਨਵੀਂ ਜੁਆਇਨਿੰਗ ਹੈ ਉਹਨਾਂ ਦੀ ਪ੍ਰਦੀਪ ਜੀ ਦੀ, ਤੇ ਉਹ ਹੁਣ ਡੇਲੀ ਇੱਥੇ ਆਸ਼ਵਾਸਨ ਦਿੱਤਾ ਗਿਆ ਸਾਨੂੰ ਕਿ ਉਹ ਡੇਲੀ ਆਇਆ ਕਰਨਗੇ ਤੇ ਡੇਲੀ ਇੱਥੇ PCR ਦੀਆਂ ਕਾਫੀ ਟਾਈਮ ਦੇ ਵਿੱਚ ਇੱਥੇ ਰਾਊਂਡਸ ਹੋਇਆ ਕਰਨਗੇ। Thank
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਸੀ ਸਾਹਿਬ, ਕੀ ਮਸਲਾ ਸੀ ਇੱਥੇ, ਇਸ ਤਰ੍ਹਾਂ ਮਤਲਬ ਆਪਾਂ ਨੂੰ ਲੋੜ ਪਈ ਮੀਟਿੰਗ ਦੀ?
ਸਾਡੇ ਵਾਰਡ ਨੰਬਰ 4 'ਚ ਨੈਸ਼ਨਲ ਕਲੋਨੀ ਗਲੀ ਨੰਬਰ 8/1 ਦੇ ਵਿੱਚ ਕੋਈ ਗਰੀਬ ਬੰਦਾ ਰੇਹੜੀ ਲਾਉਂਦਾ ਜੀ ਵਿਚਾਰਾ ਬੀੜੀਆਂ ਬੂੜੀਆਂ ਦੀ ਉੱਥੇ ਪੱਟੀ ਰੋਡ ਤੇ। ਉਹ ਸ਼ਾਮ ਨੂੰ 9:15 ਵਜੇ ਆ ਰਿਹਾ ਸੀ ਇੱਥੇ, ਆਪਦੇ ਘਰੇ ਜਾ ਰਿਹਾ ਸੀ। ਉਹਨੂੰ ਤਿੰਨ ਬੰਦੇ ਆਏ ਮੋਟਰਸਾਈਕਲ ਤੇ, ਮੂੰਹ ਉਹਨਾਂ ਦੇ ਬੰਨ੍ਹੇ ਹੋਏ ਸੀ ਤੇ ਉਹਨੂੰ ਕੁੱਟਣ ਲੱਗ ਗਏ। ਜਦੋਂ ਰੌਲਾ ਪਾਇਆ, ਫਿਰ ਉਹ ਭੱਜ ਗਏ, ਉਹਦੇ ਸੱਟਾਂ ਫੇਟਾਂ ਵੀ ਵੱਜੀਆਂ ਜੀ। ਤੇ ਅੱਜ ਉਹਦੇ ਸੰਬੰਧ 'ਚ ਮੀਟਿੰਗ ਰੱਖੀ ਸੀ। SHO ਸਾਹਿਬ ਥਰਮਲ ਆਏ ਤੇ ਸਾਨੂੰ ਵਿਸ਼ਵਾਸ ਦਿਵਾਇਆ ਉਹਨਾਂ ਨੇ ਵੀ ਸ਼ਾਮ ਨੂੰ PCR ਇੱਥੇ ਗੇੜਾ ਮਾਰਿਆ ਕਰੂਗੀ ਤੇ ਵੱਧ ਤੋਂ ਵੱਧ ਸਾਡੇ ਏਰੀਆ ਦਾ ਖਿਆਲ ਰੱਖਿਆ ਜਾਵੇ ਜੀ। ਧੰਨਵਾਦ।
ਯੁੱਧ ਨਸ਼ਿਆਂ ਵਿਰੁੱਧ ਮਾਨਯੋਗ CM Bhagwant Mann ਸਾਹਿਬ ਨੇ ਜੋ ਮੁਹਿੰਮ ਚਲਾਈ ਹੈ, ਉਸ ਗੱਲ 'ਤੇ ਪਹਿਰਾ ਦਿੰਦੇ ਹੋਏ ਥਰਮਲ ਥਾਣਾ ਦੇ SHO Gurdarshan Singh ਨੇ ਨੈਸ਼ਨਲ ਕਲੋਨੀ ਗਲੀ ਨੰਬਰ 10 ਦੇ ਵਿੱਚ ਮੁਹੱਲਾ ਨਿਵਾਸੀਆਂ ਨਾਲ ਮੀਟਿੰਗ ਕੀਤੀ ਅਤੇ ਮਾੜੇ ਅਨਸਰ ਜੋ ਨਸ਼ਾ ਤਸਕਰ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਸਹਿਯੋਗ ਦੇਣ ਦੀ ਅਪੀਲ ਕੀਤੀ, ਤਾਂ ਜੋ ਨਸ਼ਾ ਤਸਕਰਾਂ ਨੂੰ ਫੜ ਕੇ
ਤੋਂ ਬਾਅਦ ਜੀ ਅਸੀਂ ਬੇਨਤੀ ਵੀ ਕਰਦੇ ਹਾਂ ਤੇ ਇੱਕ ਇਹ ਵੀ ਕਹਿੰਦੇ ਹਾਂ ਕਿ ਜੇ ਕੋਈ ਸਾਡੇ ਮਹੱਲੇ ਦੇ ਵਿੱਚ ਨਸ਼ਾ ਵੇਚਦਾ ਹੋਇਆ ਜਾਂ ਕਰਦਾ ਹੋਇਆ ਫੜਿਆ ਗਿਆ, ਉਹਦੇ ਤੇ ਸਖਤ ਕਾਰਵਾਈ ਹੋਊਗੀ ਤੇ ਸਾਡੇ ਮਹੱਲੇ ਦਾ ਕੋਈ ਵੀ MC ਨਹੀਂ ਨਾਲ ਜਾਣਗੇ, ਕੋਈ ਹੋਰ ਬੰਦਾ ਨਹੀਂ ਨਾਲ ਜਾਊਗਾ, ਉਹ ਆਪਦੀ ਗਲਤੀ ਦਾ ਜ਼ਿੰਮੇਦਾਰ ਆਪ ਹੋਊਗਾ।
ਦੇਸ਼ ਨੂੰ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇ।
ਤੇ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ, ਸਾਡਾ ਮੁਹੱਲਾ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ, ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੋਂ ਦੂਰ ਰਹਿ ਸਕੇ। ਤੇ ਜੇ ਕਿਸੇ ਨੇ ਨਸ਼ਾ ਕੀਤਾ ਜਾਂ ਨਸ਼ਾ ਫੜਿਆ ਗਿਆ, ਉਸ ਦੇ ਵਿੱਚ ਜਿਹੜਾ ਕੁਝ ਵੀ ਹੋਊਗਾ ਉਹਨੂੰ ਬਹੁਤ ਜ਼ਿਆਦਾ ਸਜ਼ਾ ਦਿੱਤੀ ਜਾਊਗੀ। ਪਹਿਲਾਂ ਤਾਂ ਇੱਥੇ ਅਸੀਂ ਉਹਦੇ ਬਹੁਤ ਧੰਨਵਾਦੀ ਹਾਂ ਸਾਡੇ ਬ੍ਰਦਰ ਦੇ ਭੀਮਾ, ਤੇ ਉਹਨੇ ਨਸ਼ੇ ਦੇ ਕਈ ਮੁੰਡੇ ਫੜ ਲਏ, ਤੇ ਹੁਣ ਇਸ ਤੋਂ ਬਾਅਦ ਜੇ ਕੋਈ ਫੜਿਆ ਜਾਊਗਾ ਤਾਂ ਉਹਦੇ ਜ਼ਿੰਮੇਦਾਰ ਉਹ ਆਪ ਹੋਣਗੇ, ਚਾਹੇ ਉਹਨਾਂ ਦੇ ਕੁੱਟ ਪਵੇ ਤੇ ਚਾਹੇ ਕੁਝ ਹੋਰ ਹੋਵੇ।
Thank you.
ਸਾਡੇ MLA ਸਾਹਿਬ ਬਠਿੰਡਾ ਜਗਰੂਪ ਸਿੰਘ ਆਏ ਸੀ ਤੇ ਨਸ਼ੇ ਵਿਰੁੱਧ ਮੀਟਿੰਗ ਕਰਕੇ ਗਏ ਆ। ਅਸੀਂ ਕੌਂਸਲਰਾਂ ਨੇ, ਸਾਡੇ ਮੁਹੱਲੇ ਵਾਲਿਆਂ ਨੇ ਸਹੁੰ ਖਾਧੀ ਆ, ਅਸੀਂ ਇਹਨਾਂ ਦੀ ਕੋਈ ਜ਼ਮਾਨਤ ਨਹੀਂ ਕਰਾਵਾਂਗੇ, ਕਿਸੇ ਵੀ ਹਾਲਤ 'ਚ ਇਹਨਾਂ ਦੀ ਅਸੀਂ ਜ਼ਮਾਨਤ ਨਹੀਂ ਕਰਾਉਣ ਜਾਵਾਂਗੇ ਜੀ। ਮੈਂ ਅੱਜ ਵੀ ਵਿਸ਼ਵਾਸ ਦਿਵਾਉਣਾ ਜੀ।
ਸੁਖਦੇਵ ਸਿੰਘ ਸੁੱਖਾ ਜੀ ਦਾ ਕਹਿਣਾ ਹੈਗਾ ਕਿ ਜੋ ਵਾਰਡ ਨੰਬਰ 4 ਦੇ MC ਸਾਹਿਬ ਨੇ ਕਿ ਕਿਸੇ ਕਿਸਮ ਦਾ ਵੀ ਜਿਹੜੇ ਵੀ ਨਸ਼ਾ ਵੇਚਦੇ ਨੇ, ਉਹਨਾਂ ਦੇ ਖਿਲਾਫ ਜੋ ਥਾਣੇ ਕੋਈ ਕਾਰਵਾਈ ਹੁੰਦੀ ਹੈ, ਅਸੀਂ ਉਹਦੇ ਵਿੱਚ ਕੋਈ ਜ਼ਮਾਨਤ ਵਾਸਤੇ ਜਾਂ ਉਹਨਾਂ ਨੂੰ ਛੁਡਾਉਣ ਵਾਸਤੇ ਨਹੀਂ ਜਾਵਾਂਗੇ।
ਸਕਦੇ ਹੋਰ ਤਾਂ ਕੀ ਹੈ। ਹੁਣ ਬੱਲਾ ਨਗਰ ਚ ਫੜੀ ਕੁੜੀ 10 ਨੰਬਰ 10/21 ਚੋਂ ਹੀ।
ਅੱਛਾ ਜੀ।
ਤੇ ਇੱਕ ਨੈਸ਼ਨਲ ਕਲੋਨੀ 12 ਨੰਬਰ ਗਲੀ ਚ ਮੁੰਡੇ ਜਿਹੜੇ ਚਿੱਟਾ ਵੇਚਦੇ ਆ, ਸਾਰਿਆਂ ਦੀਆਂ ਲਿਸਟਾਂ ਦੇ ਦਿੱਤੀਆਂ ਥਾਣੇ 'ਚ ਮੈਂ। ਠੀਕ ਹੈ, ਮੈਨੂੰ ਐ ਵੀ ਇਕੱਲੇ ਮਹੱਲੇ ਵਾਲੇ ਸਾਥ ਦੇ ਦੇ ਨਾਲ ਤੁਰ ਪੈਣੇ ਮੇਰੇ, ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ।
ਮਹੱਲਾ ਸਾਥ ਦੇ ਰਿਹਾ?
ਮਹੱਲਾ ਹੁਣ ਸਾਥ ਦੇ ਰਹੀ ਸਾਰਾ। ਮੈਨੂੰ 3-4 ਮਹੀਨੇ ਹੋ ਗਏ, 3-4 ਮਹੀਨੇ ਦੇ ਫੜੀ ਜਾਂਦਾ ਬੰਦੇ ਮੈਂ।
ਠੀਕ ਹੈ।
ਤੇ ਹੁਣ ਸਾਥ ਮਿਲ ਗਿਆ ਆਪਾਂ ਨੂੰ ਪੂਰਾ, ਤੇ ਹੁਣ ਦੱਬ ਕੇ ਕਰਦਾ ਕੰਮ ਜਿੰਨਾ ਹੋਊਗਾ।
ਇਹ ਮੁੰਡਾ ਬਹੁਤ ਸੋਹਣਾ ਕੰਮ ਕਰ ਰਿਹਾ ਜੀ। ਇਹੀ ਦੇਖੋ, ਹਰ ਬੰਦੇ ਨਾ ਕੋਈ ਪੰਗਾ ਨਹੀਂ ਲੈਂਦਾ, ਲੇਕਿਨ ਇਹ ਮੁੰਡਾ ਸਾਰੇ ਮੁਹੱਲੇ ਤੇ ਨਿਗਾਹ ਰੱਖਦਾ। ਜੇ ਕੋਈ ਸ਼ਰਾਰਤੀ ਅਨਸਰ ਇੱਥੇ ਆਉਂਦਾ, ਇਹ ਨਿਗਾਹ ਵੀ ਰੱਖ ਕੇ ਉਹਨਾਂ ਨੂੰ ਇਤਲਾਹ ਵੀ ਕਰਦਾ ਪੁਲਿਸ ਨੂੰ। ਸੋ ਇਹਦਾ ਆਪਾਂ ਨੂੰ ਵੀ ਚਾਹੀਦਾ ਇਹ ਮੁਹੱਲੇ ਵਾਲੇ ਕਿ ਇਸ ਮੁੰਡੇ ਦਾ ਆਪਾਂ ਸਾਥ ਦਈਏ, ਇਹਦੇ ਕੰਨੀ ਕੋਈ ਝਾਕ ਨਾ ਲਵੇ। ਇਸ ਕਰਕੇ ਅਸੀਂ ਇਹਦੇ ਨਾਲ ਸਪੋਰਟ 'ਚ ਖੜ੍ਹੇ ਹਾਂ ਔਰ ਇਹਦੀ ਪੂਰੀ ਮਦਦ ਕਰਾਂਗੇ।